ਹੈਲੋ ਫਰੈਂਡਸ, ਜੈ ਸ਼੍ਰੀ ਰਾਧੇ। ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਮੈਂ Anita ਕੁਮਾਰੀ। ਅੱਜ ਮੈਂ ਤੁਹਾਨੂੰ ਸਿਖਾਉਣ ਜਾ ਰਹੀ ਹਾਂ ਤਰਪਾਈ ਕਰਨਾ। ਤਰਪਾਈ, ਤੁਸੀਂ ਕਹਿਣਾ ਤਰਪਾਈ ਤਾਂ ਬਹੁਤ ਸੌਖੀ ਚੀਜ਼ ਹੈ, ਪਰ ਇਹ ਮੇਨ ਬੇਸਿਕ ਚੀਜ਼ ਹੈ ਜਿਹੜਾ ਕਿ ਕਈ ਵਾਰ ਕੁੜੀਆਂ ਨੂੰ ਨਹੀਂ ਆਉਂਦਾ ਹੁੰਦਾ। ਮੇਰੇ ਕੋਲ ਕਈ ਕੁੜੀਆਂ ਆਉਂਦੀਆਂ ਹੈਗੀਆਂ ਜਿਹੜੀਆਂ ਕਿ ਕਹੂੰਗੀਆਂ ਕਿ ਸਾਨੂੰ ਸਿਲਾਈ ਆਉਂਦੀ ਹੈ ਔਰ ਅਸੀਂ ਕਟਿੰਗ ਸਿੱਖਣਾ ਚਾਹੁੰਦੇ ਹੈ, ਜਾਂ ਸਾਨੂੰ ਕਟਿੰਗ ਆਉਂਦੀ ਹੈ, ਅਸੀਂ ਸਿਲਾਈ ਸਿੱਖਣਾ ਚਾਹੁੰਦੇ ਆ, ਬਸ 15 ਦਿਨ ਲਗਾਉਣੇ ਜਾਂ ਮਹੀਨਾ ਲਗਾਉਣਾ ਗਾ। ਠੀਕ ਹੈ, ਉਸ ਤੋਂ ਬਾਅਦ ਜਦੋਂ ਮੈਂ ਉਹਨਾਂ ਨੂੰ ਸਿਖਾਉਣਾ ਸ਼ੁਰੂ ਕਰਦੀ ਹਾਂ ਤਾਂ ਲਾਸਟ ਵਿੱਚ ਉਹਨਾਂ ਦਾ ਆ ਕੇ ਕੰਮ ਰੁਕ ਜਾਂਦਾ ਹੈ ਤਰਪਾਈ 'ਤੇ। ਜਦੋਂ ਪੁੱਛੀਦਾ ਕਿ ਸੂਟ ਤੁਸੀਂ ਕੰਪਲੀਟ ਕਰ ਲਿਆ, ਤਾਂ ਉਹ ਬੋਲੂਗੇ ਕਿ ਦੀਦੀ, ਤਰਪਾਈ ਅਸੀਂ ਮੰਮੀ ਕੋਲ ਦਿੱਤੀ ਵੀ ਜਾਂ ਭਾਬੀ ਕੋਲ ਦਿੱਤੀ ਵੀ, ਹਲੇ ਹੋਇਆ ਨਹੀਂ ਹੈ। ਯਾਨੀ ਕਿ ਉਹਨਾਂ ਨੂੰ ਤਰਪਾਈ ਆਉਂਦੀ ਨਹੀਂ ਹੁੰਦੀ ਔਰ ਉਹਨਾਂ ਨੂੰ ਫਿਰ ਉਹ ਤਰਪਾਈ ਸਿਖਾਉਣੀ ਪੈਂਦੀ ਗੀ। ਤਾਂ ਫਿਰ ਉਸ ਤੋਂ ਬਾਅਦ ਜਾਂ ਤਾਂ ਉਹ ਰੈਗੂਲਰ ਆਉਂਗੀਆਂ ਕੁੜੀਆਂ ਜਾਂ ਉਹ ਛੱਡ ਦੂੰਗੀਆਂ। ਇਹ ਸਾਡਾ ਮੇਨ ਬੇਸਿਕ ਕੰਮ ਹੁੰਦਾ ਗਾ ਤਰਪਾਈ। ਜੇਕਰ ਕਿਸੇ ਟੇਲਰ ਨੂੰ ਤਰਪਾਈ ਨਹੀਂ ਆਉਂਦੀ ਤਾਂ ਫਿਰ ਉਹਨੂੰ ਟੇਲਰ ਬਣਨੇ ਦਾ ਤਾਂ ਹੱਕ ਹੀ ਨਹੀਂ ਹੈ। ਕਹਿੰਦੇ ਕਿ ਤਰਪਾਈ ਜਿਸ ਤਰ੍ਹਾਂ ਡਾਕਟਰ ਨੂੰ ਇੰਜੈਕਸ਼ਨ ਲਗਾਉਣਾ ਆਉਣਾ ਚਾਹੀਦਾ, ਉਸੇ ਤਰ੍ਹਾਂ ਟੇਲਰ ਨੂੰ ਤਰਪਾਈ ਕਰਨੀ ਆਉਣੀ ਚਾਹੀਦੀ ਗੀ। ਠੀਕ ਹੈ, ਮਸ਼ੀਨ ਕਦੇ ਵੀ ਧੋਖਾ ਦੇ ਜਾਂਦੀ ਗੀ, ਪਰ ਹੱਥ ਦਾ ਕੰਮ, ਹੱਥ ਦਾ ਹੁਨਰ ਸਾਨੂੰ ਕਦੇ ਵੀ ਧੋਖਾ ਨਹੀਂ ਦਿੰਦਾ ਗਾ। ਤਾਂ ਇਹ ਸਾਡਾ ਮੇਨ ਬੇਸਿਕ ਹੈ ਜਿਹੜਾ ਅਸੀਂ ਅੱਜ ਸਿੱਖੂਗੇ ਤਰਪਾਈ ਕਰਨਾ। ਠੀਕ ਹੈ, ਕਰਦੇ ਹਾਂ ਸਟਾਰਟ। ਤਰਪਾਈ ਕਰਨੇ ਵਾਸਤੇ ਤੁਸੀਂ ਪਹਿਲੇ ਇਸ ਤਰ੍ਹਾਂ ਕੱਪੜਾ ਲੈ ਲੈਣਾ ਗਾ। ਠੀਕ ਹੈ, ਅਗਰ ਤੁਹਾਡਾ ਸੂਟ ਹੈ ਕੋਈ ਵੀ, ਜਿਸ ਤਰ੍ਹਾਂ ਨੀਚੇ ਪੱਲੇ ਨੂੰ ਅਸੀਂ ਫੋਲਡ ਕਰ ਦੇਗੇ, ਪੱਲੇ ਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ ਗਾ। ਅਗਰ ਤੁਸੀਂ ਸਿੱਖਣਾ ਹੈ, ਸਿੱਖਣੇ ਵਾਸਤੇ ਇਸ ਤਰ੍ਹਾਂ ਕੋਈ ਰਫ ਕੱਪੜਾ ਲੈ ਲੈਣਾ ਗਾ। ਰਫ ਕੱਪੜਾ ਲੈ ਕੇ ਤੇ ਉਸ ਨੂੰ ਪ੍ਰੈਸ ਕਰ ਲੈਣਾ ਗਾ। ਪ੍ਰੈਸ ਕਰਕੇ ਇਸ ਤਰ੍ਹਾਂ ਡਬਲ ਫੋਲਡ ਕਰ ਲੈਣਾ ਗਾ। ਠੀਕ ਹੈ, ਇੱਕ ਵਾਰ ਉਸ ਤੋਂ ਬਾਅਦ ਸੂਈ ਵਿੱਚ ਧਾਗਾ ਪਾ ਲੈਣਾ ਗਾ। ਜਿਹੜੀ ਤਰਪਾਈ ਹੈ, ਇਹ ਟੇਲਰ ਦੀ ਸਿਲਾਈ ਦਾ ਮੇਨ ਬੇਸਿਕ ਚੀਜ਼ ਹੈ। ਠੀਕ ਹੈ, ਇਹ ਬੱਚੇ ਨੂੰ ਆਉਣੀ ਚਾਹੀਦੀ ਗੀ, ਕੁੜੀਆਂ ਨੂੰ ਖਾਸ ਕਰ ਜਿਨ੍ਹਾਂ ਨੇ ਸਿਲਾਈ ਸਿੱਖਣੀ ਹੈ। ਠੀਕ ਹੈ, ਕੈਂਚੀ ਔਰ ਸੂਈ ਦੋਨੋਂ ਚੀਜ਼ਾਂ ਚਲਾਉਣੀਆਂ ਆਉਂਦੀਆਂ ਹੋਣੀਆਂ ਚਾਹੀਦੀਆਂ। ਔਰ ਸੂਈ ਵਿੱਚ ਤੁਸੀਂ ਧਾਗਾ ਪਾ ਲੈਣਾ ਗਾ। ਧਾਗਾ ਪਾ ਕੇ ਇਹਦੇ 'ਤੇ ਨੋਟ ਲਗਾਉਣਾ ਗਾ। ਜਿਹੜੀ ਸਾਡੀ ਅੰਗੂਠੇ ਦੇ ਨਾਲ ਵਾਲੀ ਫਿੰਗਰ ਹੈ, ਇਹਦੇ 'ਤੇ ਇਸ ਤਰ੍ਹਾਂ ਰਾਊਂਡ 'ਚ ਘੁਮਾਉਣਾ ਇਹਨੂੰ। ਰਾਊਂਡ 'ਚ ਘੁਮਾ ਕੇ ਫਿਰ ਹਲਕਾ ਜਿਹਾ ਇਹਨੂੰ ਘੁਮਾ ਦੇਣਾ ਗਾ ਔਰ ਤੀਸਰੀ ਉਂਗਲੀ ਨਾਲ ਅਸੀਂ ਇਹਨੂੰ ਇਸ ਤਰ੍ਹਾਂ ਕਰ ਦੇਣਾ ਗਾ। ਠੀਕ ਹੈ, ਤਾਂ ਇਹ ਸਾਡਾ ਨੋਟ ਲੱਗ ਗਿਆ। ਇੱਕ ਵਾਰੀ ਫੇਰ ਤੁਹਾਨੂੰ ਦੱਸਦੀ ਹਾਂ।
ਇਹ ਵਾਲੀ ਫਿੰਗਰ ਲੈਣੀ ਗੀ, ਠੀਕ ਹੈ, ਅੰਗੂਠੇ ਦੇ ਨਾਲ ਵਾਲੀ, ਇਹਦੇ ਇਸ ਤਰ੍ਹਾਂ ਕਰਕੇ ਰਾਊਂਡ ਵਿੱਚ ਘੁਮਾਉਣਾ ਗਾ। ਰਾਊਂਡ 'ਚ ਘੁਮਾ ਕੇ ਹਲਕੇ ਹੱਥਾਂ ਨਾਲ, ਅੰਗੂਠੇ ਨਾਲ ਇਹਨੂੰ ਘੁਮਾਉਣਾ ਹੈ। ਘੁਮਾ ਕੇ ਜਿਹੜੀ ਸਾਡੀ ਤੀਸਰੀ ਫਿੰਗਰ ਹੈ, ਉਹਦੇ ਨਾਲ ਅਸੀਂ ਇਹਨੂੰ ਦਬਾਉਣਾ ਹੈ ਔਰ ਇਸ ਤਰ੍ਹਾਂ ਕਰਕੇ ਖਿੱਚ ਦੇਣਾ ਗਾ। ਠੀਕ ਹੈ, ਇਹ ਸਾਡਾ ਨੋਟ ਲੱਗ ਗਿਆ, ਨੋਟ ਲੱਗ ਗਿਆ। ਉਸ ਤੋਂ ਬਾਅਦ ਤੁਸੀਂ ਇਸ ਕੱਪੜੇ ਨੂੰ ਇਸ ਤਰ੍ਹਾਂ ਪਕੜਨਾ ਹੈ, ਹਲਕੇ ਜਿਹੇ ਹੱਥਾਂ ਨਾਲ ਦਬਾਉਣਾ ਗਾ। ਦਬਾ ਕੇ ਸੂਈ ਨੂੰ ਬਿਲਕੁਲ ਇੱਕ ਤੰਦ ਚੱਕਣਾ ਗਾ। ਠੀਕ ਹੈ, ਇੱਕ ਤੰਦ ਚੱਕ ਕੇ ਟੇਢੀ ਰੱਖਣੀ ਹੈ ਸੂਈ, ਟੇਢੀ ਰੱਖ ਕੇ ਉੱਪਰਲੇ ਕੱਪੜੇ ਵਿੱਚ ਇਹਨੂੰ ਇਸ ਤਰ੍ਹਾਂ ਕਰਕੇ ਪਾ ਦੇਣਾ ਗਾ। ਇੱਕ ਵਾਰੀ ਪਾਤਾ, ਫਿਰ ਦੂਸਰੀ ਵਾਰ ਨੀਚੇ ਵਾਲੇ ਕੱਪੜੇ ਵਿੱਚ ਅਸੀਂ ਇਹਨੂੰ ਇਸ ਤਰ੍ਹਾਂ ਪਾਉਣਾ ਗਾ। ਮੈਂ ਤੁਹਾਨੂੰ ਮੋਟਾ ਜਿਹਾ ਚੱਕ ਕੇ ਦੱਸਦੀ ਹਾਂ, ਇਸ ਤਰ੍ਹਾਂ ਕਰਕੇ। ਠੀਕ ਹੈ, ਫਿਰ ਇਹਨੂੰ ਟੇਢੀ ਜਿਹੀ ਕਰਕੇ ਫਿਰ ਇਹਦੇ ਵਿੱਚ ਪਾਉਣਾ ਗਾ, ਫਿਰ ਇਹਨੂੰ ਖਿੱਚ ਲੈਣਾ ਗਾ, ਫਿਰ ਅੱਗੇ ਜਾਣਾ ਗਾ, ਫਿਰ ਹਲਕੇ ਜਿਹੇ ਹੱਥਾਂ ਨਾਲ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਪਾ ਲੈਣਾ ਗਾ। ਠੀਕ ਹੈ, ਤਿਰਛਾ ਰੱਖਣਾ ਗਾ ਸੂਈ ਨੂੰ, ਕਿਆ ਰੱਖਣਾ ਗਾ ਤੁਸੀਂ, ਹਲਕਾ ਜਿਹਾ ਤਿਰਛਾ। ਫਿਰ ਇਹਨੂੰ ਇਸ ਤਰ੍ਹਾਂ ਪਾਉਣਾ ਗਾ, ਫਿਰ ਤਿਰਛਾ ਰੱਖ ਕੇ, ਤਾਂ ਤੁਸੀਂ ਦੇਖੋਗੇ ਇਸ ਤਰ੍ਹਾਂ ਬਣਦਾ ਆਊਗਾ ਇਹ। ਠੀਕ ਹੈ, ਇਸ ਤਰ੍ਹਾਂ ਕਰਕੇ ਇੱਕ ਵਾਰ ਪਾਉਣਾ ਹੈ, ਫਿਰ ਦੂਸਰੀ ਵਾਰ ਉੱਪਰ, ਫਿਰ ਨੀਚੇ ਇੱਕ ਤੰਦ ਚੱਕਣਾ ਹੈ, ਥੋੜ੍ਹਾ ਜਿਹਾ ਅੱਗੇ ਤਿਰਛਾ ਲਗਾ ਕੇ ਫਿਰ ਇਹਨੂੰ ਕੱਢ ਦੇਣਾ ਗਾ। ਤੇ ਤੁਸੀਂ ਦੇਖੋਗੇ ਇਸ ਤਰ੍ਹਾਂ ਕਰਕੇ ਇਹ ਤਿਰਛਾ ਧਾਗਾ ਆਊਗਾ। ਇਹ ਸਾਡੀ ਤਰਪਾਈ ਹੋ ਜਾਣੀ ਹੈ। ਠੀਕ ਹੈ, ਅਗਰ ਤੁਹਾਨੂੰ ਇਸ ਤਰ੍ਹਾਂ ਨਹੀਂ ਕਰਨਾ ਆਉਂਦਾ ਗਾ ਤਾਂ ਤੁਸੀਂ ਇਸ ਤਰ੍ਹਾਂ ਬਰਾਬਰ ਵੀ ਲੈ ਸਕਦੇ ਗੇ। ਠੀਕ ਹੈ, ਪਰ ਉਹ ਸਟਾਰਟਿੰਗ ਵਿੱਚ ਹੈ, ਜਦੋਂ ਤੁਸੀਂ ਸਿੱਖਣਾ ਹੈ, ਤੁਹਾਨੂੰ ਨਹੀਂ ਦੂਰ ਲੈ ਜਾਣਾ, ਥੋੜ੍ਹੀ ਦਿੱਕਤ ਲੱਗਦੀ ਹੈ, ਤੁਸੀਂ ਨੇੜੇ ਇਸ ਤਰ੍ਹਾਂ ਪੁਆਇੰਟ ਟੂ ਪੁਆਇੰਟ ਵੀ ਲਿਜਾ ਸਕਦੇ ਗੇ, ਪੁਆਇੰਟ ਟੂ ਪੁਆਇੰਟ ਵੀ ਲਿਜਾ ਸਕਦੇ। ਜਦੋਂ ਤੁਹਾਡਾ ਇਹ ਪੁਆਇੰਟ ਟੂ ਪੁਆਇੰਟ ਸਹੀ ਹੋ ਗਿਆ, ਫਿਰ ਆਪਣੇ ਆਪ ਤੁਹਾਡਾ ਸਿੱਧਾ ਵੀ ਸਹੀ ਹੋ ਜਾਣਾ ਗਾ, ਤਿਰਛਾ ਜਿਹੜਾ ਜਾਂਦਾ ਗਾ। ਪੁਆਇੰਟ ਟੂ ਪੁਆਇੰਟ ਇੱਦਾਂ ਹੋ ਗਿਆ ਕਿ ਤੁਸੀਂ ਇੱਦਾਂ ਹੀ ਸੂਈ ਨੂੰ ਪਾਉਣਾ ਹੈ, ਇੱਦਾਂ ਹੀ ਉੱਪਰ ਕੱਢ ਦੇਣਾ ਗਾ। ਠੀਕ ਹੈ, ਇਹ ਉਸ ਵੇਲੇ ਕਰਨਾ ਗਾ ਜਿਸ ਵੇਲੇ ਤੁਸੀਂ ਸਟਾਰਟਿੰਗ ਕੀਤੀ ਹੈ। ਠੀਕ ਹੈ, ਜਦੋਂ ਸਾਨੂੰ ਬਿਲਕੁਲ ਤਰਪਾਈ ਆ ਗਈ, ਉਸ ਸਮੇਂ ਨਹੀਂ ਇਸ ਤਰ੍ਹਾਂ ਹੋਣਾ ਗਾ।
ਠੀਕ ਹੈ, ਜੇ ਇਸ ਤਰ੍ਹਾਂ ਵੀ ਕਰੋਗੇ ਤਾਂ ਵੀ ਤਰਪਾਈ ਬਹੁਤ ਸੋਹਣੀ ਹੁੰਦੀ ਹੈ। ਦੇਖੋ, ਅਗਰ ਤੁਸੀਂ ਬਰਾਬਰ ਬਰਾਬਰ ਲੈ ਕੇ ਜਾਂਦੇ ਗੇ ਨਾ, ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ, ਠੀਕ ਹੈ। ਆਹ ਦੇਖੋ, ਇਸ ਤਰ੍ਹਾਂ ਵੀ ਵਧੀਆ ਆ ਜਾਂਦੀ ਹੈ। ਬਟ ਤੁਸੀਂ ਕੋਸ਼ਿਸ਼ ਕਰਨਾ ਕਿ ਤਿਰਛਾ ਹੀ ਲੈ ਜਾਣਾ ਗਾ। ਪਹਿਲੇ ਤੁਸੀਂ ਉਸ ਤਰ੍ਹਾਂ ਸਿੱਖ ਲਓ, ਫਿਰ ਇਸ ਤਰ੍ਹਾਂ। ਇਹ ਦੇਖੋ, ਠੀਕ ਹੈ। ਤਰਪਾਈ ਆਣੀ ਬਹੁਤ ਜ਼ਰੂਰੀ ਹੈ, ਠੀਕ ਹੈ, ਕਿਉਂਕਿ ਗਲੇ 'ਤੇ ਤਰਪਾਈ ਹੁੰਦੀ ਗੀ। ਚਾਹੋ ਤਾਂ ਤੁਸੀਂ ਜਿਸ ਵੇਲੇ ਇਹਨੂੰ ਇਸ ਤਰ੍ਹਾਂ ਪ੍ਰੈਸ ਕਰ ਦੇਗੇ, ਤੁਸੀਂ ਮਸ਼ੀਨ ਨਾਲ ਕੱਚਾ ਵੀ ਕਰ ਸਕਦੇਗੇ, ਤਾਂ ਪ੍ਰੈਸ ਨਾਲ ਵੀ ਇਹਨੂੰ ਤੈਅ ਬਿਠਾ ਸਕਦੇਗੇ। ਤਾਂ ਇਸ ਤਰ੍ਹਾਂ ਇਹ ਤਰਪਾਈ ਹੋਣੀ ਸ਼ੁਰੂ ਹੋ ਜਾਣੀਗੀ। ਤੁਸੀਂ ਚਾਰ ਪੰਜ ਵਾਰੀ ਪ੍ਰੈਕਟਿਸ ਕਰੋਗੇ ਤਾਂ ਤੁਹਾਨੂੰ ਇਹ ਬਹੁਤ ਹੀ ਜਲਦੀ ਆ ਜਾਣੀਗੀ, ਕਿਉਂਕਿ ਤਰਪਾਈ ਜਿਹੜੀ ਹੈ ਨਾ, ਮੇਨ ਚੀਜ਼ ਹੈ। ਅਗਰ ਇਹ ਨਹੀਂ ਆਉਂਦੀ ਹੋਊਗੀ ਤਾਂ ਫਿਰ ਸਿਲਾਈ ਸਿੱਖੇ ਦਾ ਫਾਇਦਾ ਕੀ ਹੈ? ਅਗਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਠੀਕ ਹੈ, ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। Thank you friends.